ਮੋਰਿੰਡਾ ਮਸ਼ੀਨ ਟੂਲ ਮੋਰਿੰਡੇ ਤੋਂ।
ਕੀ ਲੈ ਕੇ ਆਏ ਹੋ?
ਅਸੀਂ ਰੇਡੀਅਲ ਡਰਿੱਲ, ਮਿਲਿੰਗਾਂ, ਅੱਡੇ, SPM, ਜਿਹੋ ਜਿਹੀ ਮਸ਼ੀਨ ਰਿਕੁਆਇਰਮੈਂਟ ਹੁੰਦੀ ਹੈ, ਉਹੋ ਜਿਹੀ ਬਣਾ ਦਿੰਦੇ ਹਾਂ, ਤਿਆਰ ਕਰ ਦਿੰਦੇ ਹਾਂ।
ਜਿਸ ਤਰ੍ਹਾਂ ਤੁਸੀਂ ਦਿਖਾ ਰਹੇ ਸੀਗੇ ਹੁਣ ਇੱਕ ਮਸ਼ੀਨ ਦਿਖਾ ਰਹੇ ਸੀਗੇ, ਕੀ ਸੀ ਉਹਦੇ ਵਿੱਚ, ਕੀ ਰਿਵਰਸ ਵਿੱਚ?
ਉਹ ਰਿਵਰਸ ਫਾਰਵਰਡ, ਉਹ ਟੈਪ ਟੂਪ, ਪਹਿਲਾਂ ਡਰਿੱਲ ਮਾਰ ਲਓ, ਉਸੀ ਮਸ਼ੀਨ ਤੇ ਟੈਪ ਹੋ ਜਾਂਦੀ ਹੈ ਵਾਪਸ। ਮੂਸ ਫੜੋ, ਟੈਪ ਕਰੋ ਆਪਣਾ, ਟੈਪ ਕਰਕੇ ਰਿਵਰਸ ਹੋ ਜਾਂਦੀ ਹੈ। ਇਹਨੂੰ ਸੈਂਸਰ ਵੀ ਲੱਗ ਜਾਂਦਾ, ਜੇ ਆਟੋਮੈਟਿਕ ਕਰਨਾ ਨਾ, ਫਿਰ ਸੈਂਸਰ ਵੀ ਲੱਗ ਜਾਂਦਾ ਵੀ ਆਪਣੇ ਆਪ ਵਾਪਸ ਚਲੇ ਜਾਂਦਾ ਚੂੜੀ ਪਾ ਕੇ। ਹਾਂ, ਕਪੈਸਿਟੀ ਜਿਹੜੀ ਮਰਜ਼ੀ, ਤਿੰਨ ਕਪੈਸਿਟੀਆਂ ਬਣਦੀਆਂ, ਇੰਚੀ, 1.5, 2 ਇੰਚੀ ਕਪੈਸਿਟੀ ਡਰਿੱਲ ਮਸ਼ੀਨ।
ਤੇ ਬਾਕੀ ਕੀ ਕੀ ਇੰਡੀਆ ਸਾਡੇ ਤੁਸੀਂ?
ਬਾਕੀ ਹੋਰ ਅੱਡੇ ਉੱਡੇ ਜਿਹੋ ਜਿਹਾ ਮਰਜ਼ੀ, ਜਿਹੋ ਜਿਹਾ ਆਰਡਰ ਹੁੰਦਾ, ਪੀਸ ਲੈ ਕੇ ਆਓ ਬੰਦਾ, ਉਹਦੇ ਹਿਸਾਬ ਨਾਲ ਆਪਣਾ ਮਸ਼ੀਨ ਤਿਆਰ ਕਰ ਦਿੰਦੇ ਆ। ਕੰਪਲੀਟ ਪੀਸ ਬਣਦਾ ਐਨ ਫੈਕਟਰੀ 'ਚ ਭੇਜਦੇ ਆ।
ਜਿਹੜਾ ਮਸ਼ੀਨਾਂ ਲੈ ਕੇ ਆਏ ਨੇ, ਕਿਹੜੀ ਕਿਹੜੀ ਮਸ਼ੀਨ ਤੁਸੀਂ ਇੱਥੇ ਲਿਆਂਦੀ ਹੈ?
ਹੁਣ ਅਸੀਂ ਰੇਡੀਅਲ ਡਰਿੱਲ ਲਿਆਂਦੀ ਆ, ਮਿਲਿੰਗਾਂ, ਅੱਡੇ, ਗੱਟੂ ਮਿਲਿੰਗ, ਤੇ ਬਾਕੀ ਬਰਮੇ।
ਖਾਸ ਜਿੱਦਾਂ ਹੁਣ ਨਵੀਂ ਟੈਕਨੋਲੋਜੀ ਆ ਰਹੀ ਹੈ, ਕਿ ਟੈਕਨੋਲੋਜੀ ਕੀ ਕੀ ਲੈ ਕੇ ਆਏ?
ਹੁਣ ਅਸੀਂ ਨਿਊਮੈਟਿਕ, ਹਾਈਡ੍ਰੋਲਿਕ ਸਾਰੀਆਂ ਮਸ਼ੀਨਾਂ ਤਿਆਰ ਕਰਦੇ ਹਾਂ, ਜਿਹੋ ਜਿਹਾ ਕੋਈ ਹੁੰਦਾ, ਪੈਨਲ ਪੁਨਲ ਲਾ ਕੇ ਐਨ ਓਕੇ।
ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ ਹੁਣ ਇੱਥੇ ਆ ਕੇ?
ਠੀਕ ਆ, ਵਧੀਆ। ਹਾਂ, ਅਸੀਂ ਹਰੇਕ ਸਾਲ ਲਾਉਂਦੇ ਹਾਂ, ਤੁਹਾਨੂੰ ਪਤਾ ਹੀ ਆ। ਹਾਂ।
ਤੇ ਜੇ ਤੁਹਾਡੇ ਨਾਲ ਕਿਸੇ ਨੇ ਮਿਲਣਾ ਹੋਵੇ, ਤੁਹਾਨੂੰ ਕਿੱਥੇ ਮਿਲ ਸਕਦਾ ਤੇ ਕੰਟੈਕਟ ਨੰਬਰ ਦੱਸ ਦਿਓ।
ਮੋਰਿੰਡਾ, 98554 05317।
ਤੇ ਮੋਰਿੰਡੇ ਕਿਸ ਜਗ੍ਹਾ ਤੇ ਉੱਤੇ ਐਡਰੈਸ ਦੱਸ ਦਿਓ।
ਮੇਨ ਰੋਡ ਤੇ ਹੀ ਆ ਜੀ, ਚਮਕੌਰ ਸਾਹਿਬ ਵਾਲੇ ਮੋੜ ਦੇ ਬਿਲਕੁਲ ਸਾਹਮਣੇ, ਮੋਰਿੰਡਾ ਰੋਡ, ਮੇਨ ਰੋਡ ਆ ਜਿਹੜੀ।
ਤੇ ਜਿਹੜਾ ਹੁਣ ਤੱਕ ਐਗਜ਼ੀਬਿਸ਼ਨ 'ਚ ਨਹੀਂ ਆਇਆ, ਉਹਨਾਂ ਨੂੰ ਕੀ ਕਹਿਣਾ ਚਾਹ ਰਹੇ ਹੋ?
ਉਹਨੂੰ ਕਹਿੰਦੇ ਵੀ ਆਇਆ ਕਰਨ, ਤਾਂ ਹੀ ਪਤਾ ਲੱਗਦਾ ਜੀ।
ਹਾਲ ਨੰਬਰ ਕਿਹੜੇ ਜਗ੍ਹਾ ਤੁਹਾਡਾ?
ਹਾਲ ਨੰਬਰ 3, 10A number ਆ ਸਾਡਾ।
ਅਸੀਂ ਮੋਰਿੰਡਾ ਮਸ਼ੀਨ ਟੂਲਸ ਮੋਰਿੰਡਾ ਤੋਂ ਆਏ ਹਾਂ ਜੀ। ਸਾਨੂੰ ਰਿਸਪੌਂਸ ਵਧੀਆ ਮਿਲ ਰਿਹਾ ਜੀ। ਹਰੇਕ ਸਾਲ ਆਉਂਦੇ ਹਾਂ ਅਸੀਂ, 5 ਸਾਲ ਹੋ ਗਏ ਜੀ। ਅਸੀਂ ਉਸ ਮਸ਼ੀਨਾਂ ਲੈ ਕੇ SPM ਬਣਾਉਂਦੇ ਹਾਂ, ਰੇਡੀਅਲ ਡਰਿਲ ਮਸ਼ੀਨ ਬਣਾਉਂਦੇ ਹਾਂ, ਗੱਟੂ ਮਿਲਿੰਗਾਂ, SPM ਕੋਈ ਵੀ ਹੋਵੇ, SPM ਸਾਰੀ ਸਿਲਾਈ ਮਸ਼ੀਨ ਦੀ ਆਈਟਮਾਂ ਦੀ ਮਸ਼ੀਨ ਹੈ, ਲਾਟੂ ਨਾਲ ਦੰਦਰਾਲ ਸਾਰੀ ਮਸ਼ੀਨਾਂ ਬਣਾਉਂਦੇ ਹਾਂ ਜੀ। ਬਾਕੀ ਅਸੀਂ ਰੇਡੀਅਲ ਡਰਿਲ ਬਣਾਉਂਦੇ ਹਾਂ ਜੀ, ਆਹ ਰੇਡੀਅਲ ਡਰਿਲ, ਪਿੱਲਰ ਡਰਿਲ, ਸਾਰੀਆਂ ਮਸ਼ੀਨਾਂ ਬਣਾਉਂਦੇ ਹਾਂ।
ਜਿੱਦਾਂ ਦੇਖਦੇ ਕਿ ਖਾਸੀਅਤ ਕੀ ਹੈ ਜਿਹਦੇ
ਤੇ ਸਰ, ਸਾਡੀ ਮਸ਼ੀਨ ਸਾਰੀ ਆਪਣੀ ਕਾਸਟਿੰਗ ਹੈ ਜੀ, ਆਪਣੀ ਸਾਡੀ ਕਾਸਟਿੰਗ ਆਪਣੀ ਹੈ ਜੀ। ਸਾਰਾ ਗ੍ਰੇਡਡ ਮਾਲ ਹੁੰਦਾ ਜੀ, ਟੈਂਪਰ ਹੁੰਦਾ, ਹਰੇਕ ਚੀਜ਼ ਟੈਂਪਰ, ਗ੍ਰਾਈਂਡ, ਕ੍ਰੋਮ, ਪਿੱਲਰ ਪਿੱਛੇ ਵਾਲਾ ਕ੍ਰੋਮ ਕਰਿਆ ਵਾ ਹੁੰਦਾ, ਸਾਰਾ ਕੁਝ ਹੁੰਦਾ ਜੀ, ਟੈਂਪਰ ਹੁੰਦਾ ਜੀ।
ਤੇ ਇੱਕ ਜਿਹੜਾ ਕੋਈ ਇੱਕ ਮਸ਼ੀਨ ਤੇ ਦੋ ਦੋ ਕੰਮ ਹੋ ਸਕਦੇ ਨੇ?
ਹਾਂਜੀ, ਮਸ਼ੀਨ ਤਾਂ ਜਿੱਕਣ ਆਹ ਰੇਡੀਅਲ ਡਰਿਲ ਮਸ਼ੀਨ ਆ ਜੀ, ਇਹਦੇ ਡਰਿਲਿੰਗ ਔਰ ਟੈਪਿੰਗ ਇਕੱਠੇ ਕਰ ਸਕਦੇ ਹੋ ਤੁਸੀਂ।
ਤੇ ਜੇ ਜਦੋਂ ਆਟੋ ਕਰਨਾ ਤੇ ਸੈਂਸਰ ਵਗੈਰਾ ਸਿਸਟਮ?
ਸਭ ਕੁਝ ਲੱਗ ਜਾਂਦਾ, ਹਾਈਡ੍ਰੋਲਿਕ ਸਿਸਟਮ ਲੱਗ ਜਾਂਦਾ ਜੀ, ਨਿਊਮੈਟਿਕ ਲੱਗ ਜਾਂਦਾ, ਸਰਵੋ ਲਗਾ ਲਓ ਜੀ, ਪੈਨਲ ਲਗਾ ਕੇ ਜਿਹੜਾ ਮਰਜ਼ੀ ਕਰਾ ਲਓ।
ਤੇ ਜਿਹੜਾ ਲੋਕ ਹਜੇ ਤੱਕ ਨਹੀਂ ਪਹੁੰਚੇ, ਉਹਨਾਂ ਨੂੰ ਕੀ ਕਹਿਣਾ ਚਾਹ ਰਹੇ ਹੋ?
ਨਹੀਂ, ਹਜੇ ਤੱਕ ਜਿਹੜਾ ਅਸੀਂ ਨਵੀਂ ਤਕਨੀਕ ਕਰ ਰਹੇ ਹਾਂ ਜੀ, ਸਾਰੀ ਤਕਨੀਕ।
ਜਿਹੜੇ ਲੋਕੀ ਹਜੇ ਤੱਕ ਪਹੁੰਚੇ ਨਹੀਂ ਇੱਥੇ, ਕੀ ਕਹਿਣਾ ਚਾਹ ਰਹੇ, ਕਿਹੜੇ ਹਾਲ ਦੇ ਵਿੱਚ?
ਨਹੀਂ, ਜਿਹੜੇ ਨਹੀਂ ਆ ਸਕੇ ਹੁਣ ਤੱਕ, ਅੱਜ ਕੱਲ੍ਹ ਦਾ ਦਿਨ ਲਾਸਟ ਦਿਨ ਆ, ਜਿਹੜੇ ਨਹੀਂ ਆ ਕੇ ਵਿਜ਼ਿਟ ਕਰਨ ਜ਼ਰੂਰ, ਇੱਥੇ ਬਹੁਤ ਸਭ ਕੁਝ ਸਿੱਖਣ ਨੂੰ ਮਿਲਦਾ ਜੀ। ਆਉਣਾ ਚਾਹੀਦਾ ਜ਼ਰੂਰ ਹਰੇਕ ਬੰਦੇ ਨੂੰ।